ਅਸ਼ਵਨੀ ਕੁਮਾਰ ਜੀ।
ਕੀ ਦੁਕਾਨ ਤੇ ਕੀ ਹੈ?
ਗੁਜਰਾਲ ਡੈਰੀ।
ਕੀ ਹੋਇਆ ਕੀ ਆ ਜਿਹੜਾ?
ਰਾਤੀ 3 ਵਜੇ ਕੇ 15-16 ਮਿੰਟ ਤੇ ਆਏ ਆ। ਆ ਕੇ ਉਹਨਾਂ ਨੇ ਇੱਕ ਤਾਲਾ ਤੋੜਿਆ ਪਹਿਲਾਂ ਇੱਧਰੋਂ, ਇੱਧਰਲੀ ਸਾਈਡ ਤੋਂ ਇੱਕ ਮੁੰਡਾ ਸੀ ਪਹਿਲਾਂ, ਫਿਰ ਦੂਸਰੇ ਨੂੰ ਆਵਾਜ਼ ਮਾਰੀ ਉਹਨੇ, ਦੂਸਰੇ ਨੇ ਆ ਕੇ, ਦੋਨਾਂ ਨੇ ਆ ਕੇ ਜ਼ੋਰ ਲਾ ਕੇ ਸ਼ਟਰ ਚੱਕਿਆ, ਚੱਕਿਆ ਨਹੀਂ ਗਿਆ ਉਹਨਾਂ ਕੋਲੋਂ। ਫਿਰ ਬਾਹਰ ਕਿਸੇ ਨੂੰ ਇੱਦਾਂ ਦਾ ਕਰਦੇ ਪਏ ਸੀ, ਪੰਜ ਛੇ ਆਦਮੀ ਹੋਣ ਘੱਟੋ ਘੱਟ ਹੋਣਗੇ। ਫਿਰ 3 ਵੱਜ ਕੇ 19 ਮਿੰਟ ਤੋਂ ਦੁਬਾਰਾ ਫਿਰ ਆਏ ਆ, ਫਿਰ ਆ ਕੇ ਦੂਜੀ ਤਾਲਾ ਤੋੜਨ ਲੱਗੇ ਆ ਕੇ, ਉਹ ਤਾਲਾ ਉਹਨਾਂ ਕੋਲੋਂ ਟੁੱਟਾ ਨਹੀਂ ਗਿਆ, ਚਲੇ ਗਏ।
ਤੇ ਇਹ ਕਿਹੜਾ ਏਰੀਆ ਪੈਂਦਾ ਜੀ?
ਕੋਟੀ ਚੌਂਕ ਗੁਜਰਾਲ ਡੈਰੀ।
ਇਹਦੇ ਲਾਗੇ ਕੋਈ
ਸਿਟੀ ਥਾਣੇ ਦੇ ਬਿਲਕੁਲ ਸਾਹਮਣੇ ਆ, ਸਿਟੀ ਥਾਣੇ ਦੇ ਬਿਲਕੁਲ ਸਾਹਮਣੇ ਆ।
ਚੱਕੇ ਗਏ।
ਕੀ ਨਾਮ ਭਾਜੀ ਆਪਣਾ?
ਮੇਰਾ ਨਾਂ ਕਾਕੂ ਆ। ਚਾਰ ਡੱਬੇ ਲੱਡੂਆਂ ਦੇ ਚੱਕੇ ਗਏ, 5-5 ਕਿਲੋ ਦੇ। ਇੱਕ ਰਸਗੁੱਲੇ ਦੀ ਟਰੇ ਚੱਕੀ ਗਈ। ਤੇ ਬਾਕੀ ਇੱਕ ਟਰੇ ਲੱਡੂਆਂ ਦੀ ਪਈ, ਥੋੜੇ 3-4 ਕਿਲੋ ਹੋਣੇ ਆ, ਪੰਜ, ਉਹ ਵੀ ਚੱਕ ਕੇ ਲੈ ਗਏ ਨੇ।
ਇਹ ਕਦੋਂ ਦਾ ਵਾਕਿਆ ਹੈਗਾ ਇਹ?
ਹਾਂ।
ਕਦੋਂ ਦਾ ਵਾਕਿਆ, ਕਦੋਂ ਦਾ ਹੈ?
ਇਹ ਕਾਫੀ ਚਿਰ ਦੀ ਹੈਗੀ ਆ। ਉਹ ਮੈਂ ਬਾਬਾ ਜੀ ਬੁਲਾਣਾ ਦੂਸਰੇ ਨੂੰ, ਉਹਨੂੰ ਪਤਾ ਵਾ।
ਨਹੀਂ, ਚੋਰੀ ਕਦੋਂ ਹੋਈ ਹੈ?
ਅੱਜ ਹੀ ਹੋਈ ਆ, ਪਤਾ ਨਹੀਂ ਲੱਗੇ ਕਿ ਕਿਹੜੇ ਟਾਈਮ ਤੇ ਹੋਈ, ਕਿਹੜੇ ਟਾਈਮ ਤੇ ਨਹੀਂ।
ਕਿੰਨੇ ਜਾਣੇ ਸੀਗੇ
ਕੁਛ?
ਇਹ ਨਹੀਂ ਆਪਾਂ ਨੂੰ ਪਤਾ ਨਹੀਂ ਕਿੰਨੇ ਕਿੰਨੇ ਟਾਈਮ ਸੀ। ਤੇ ਮੈਂ ਸੌਂਦਾ ਹੀ ਘਰ ਆ, 5-6 ਦਿਨ ਹੋ ਗਏ ਆ। ਤੇ ਮੈਂ ਕਿਹਾ ਭਾਈ ਮੈਂ ਤੇ ਭੈਣ ਦੇ ਬੰਦੇ ਦੂਜੇ ਆਏ ਹੋਏ, ਕੋਈ ਵੀ ਭੈਣ ਮੁਤਾਬਕ ਕਰਦਾ, ਕੋਈ ਬੰਦਾ ਇਤਨਾ ਬੰਦਾ ਆ ਗਿਆ, ਬਾਹਰ ਭੈਣ ਮੈਨੂੰ ਮਾਰ ਦੇਵੇ, ਕਰ ਦੇਵੇ, ਤੇ ਮੈਂ ਅੰਦਰ ਸੁੱਤਾ ਹਾਂ ਤੇ ਕਿਸੇ ਮਾਲਕਾਂ ਨੂੰ ਨਹੀਂ ਪਤਾ ਚੱਲਣਾ। ਮਾਲਕ ਖਤਮ ਹੋ ਗਏ ਆ ਤੇ ਸਿਰਫ ਉਹਨਾਂ ਦੀ ਭੈਣ ਹੀ ਆਉਂਦੀ ਬਸ, ਉਹੀ ਅੰਦਰ ਬਹਿੰਦੀ ਹੈ ਬਸ, ਹੋਰ ਕੋਈ ਗੱਲ ਨਹੀਂ। ਇੱਕ ਜੁੱਤੀਆਂ ਦੀ ਦੁਕਾਨ ਹੈਗੀ ਇੱਥੇ, ਉਹਦੇ ਵੀ ਚੋਰੀ ਹੋਈ ਹੈ।
ਅਮਨਦੀਪ ਸਿੰਘ।
ਇਹ ਕਿਹੜੀ ਦੁਕਾਨ ਆਪਣੀ?
ਅਮਨ ਸ਼ੂਜ਼ ਜ਼ੋਨ, ਕੋਟੀ ਚੌਂਕ।
ਇਹ ਕਿਹੜਾ ਏਰੀਆ ਪੈਂਦਾ ਇਹ?
ਇਹ ਕੋਟੀ ਚੌਂਕ ਭਾਜੀ।
ਤੇ ਇਹ ਕੀ ਗੱਲ ਹੋਈ?
ਭਾਈ ਸਵੇਰੇ ਜਦੋਂ ਆਪਾਂ ਆਏ ਆ, ਤਾਲੇ ਟੁੱਟੇ ਪਏ ਸੀ, ਸ਼ੀਸ਼ਾ ਭੰਨਿਆ ਪਿਆ ਸੀ ਤੇ ਅੰਦਰ ਵਿੱਚ ਥੋੜ੍ਹਾ ਸਮਾਨ ਵੀ ਖਿਲਰਿਆ ਪਿਆ ਸੀ, ਜਿੰਨੇ ਬੂਟ ਬਾਟ ਪਏ ਸੀਗੇ ਖਿਲਰੇ ਪਏ ਸੀਗੇ, ਚੱਕਿਆ ਗਿਆ ਸਾਰਾ। ਜਿੱਦਾਂ ਮੰਨ ਕੇ ਕੱਲ੍ਹ ਮਾਲ ਨਵਾਂ ਲਿਆਂਦਾ ਸੀਗਾ, ਉਹ ਵੀ ਚੱਕਿਆ ਗਿਆ। ਤੇ ਗੱਲੇ 'ਚ ਪਏ 30,000 ਰੁਪਈਆ, ਗੱਲਾ ਪੱਟ ਕੇ ਉੱਪਰ ਰੱਖੇ ਹੋਏ ਇਹਨਾਂ ਨੇ, ਉਹ ਵੀ ਚੱਕਿਆ ਗਿਆ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ, ਕਿੰਨੇ ਕੁ ਵਜੇ ਪਤਾ ਲੱਗਾ?
ਸਾਨੂੰ ਭਾਈ ਸਵੇਰੇ 10 ਵਜੇ ਪਤਾ ਲੱਗਾ, ਭਾਈ ਇਹ ਆਏ ਸੀਗੇ, ਇਹਨਾਂ ਨੇ ਘਰ ਆ ਕੇ ਦੱਸਿਆ ਸਾਨੂੰ ਆਣ ਕੇ ਤੁਹਾਡੇ ਤਾਲੇ ਭੰਨੇ ਹੋਏ ਆ। ਆਇਆ ਬੋਲੋ।
ਤੇ ਇਹ ਕਿੰਨੀਆਂ ਦੁਕਾਨਾਂ ਹੋਰ ਜਿਹੜੀਆਂ ਇਹਨਾਂ ਨੇ
ਇੱਕ ਭਾਈ, ਇੱਕ ਗੁਜਰਾਲ ਡੈਰੀ, ਇੱਕ ਸੋਢੀ ਰੈਡੀਮੇਡ ਵਾਲਾ, ਤੇ ਇੱਕ ਆਹ ਸਾਈਂ ਦਾਸ ਜਿਹੜੀ ਦੁਕਾਨ ਖਲਵਾਈ ਦੀ, ਚਾਰ ਦੁਕਾਨਾਂ।
ਤੇ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਨੁਕਸਾਨ ਮੇਰਾ ਹੀ ਹੋਇਆ ਇਕੱਲਾ, ਬਾਕੀ ਦਾ ਨੁਕਸਾਨ ਨਹੀਂ।
ਕਿੰਨੇ ਕੁ ਦਾ ਹੋ ਗਿਆ ਸਾਰਾ ਟੋਟਲ?
ਟੋਟਲ ਭਾਈ ਹੋ ਗਿਆ 75,000 ਦਾ ਹੋ ਗਿਆ। ਹਾਂਜੀ।
ਕਿੰਨੇ ਕੁ ਵਜੇ ਦੀ ਘਟਨਾ ਸੀ ਇਹ?
ਇਹ 3:15 ਵਜੇ ਭਾਈ।
ਕਿੰਨੇ ਜਾਣੇ ਸੀ?
ਚਾਰ ਜਣੇ।
ਤੇ ਤੁਹਾਨੂੰ ਪਤਾ ਨਹੀਂ ਲੱਗਾ ਕੁਛ?
ਨਹੀਂ ਨਹੀਂ ਭਾਈ, ਇੱਦਾਂ ਵੀਡੀਓ ਦੇਖ, ਜਿਹੜੀ ਵੀਡੀਓ ਆਪਾਂ ਬਣਾਈ ਆ, ਉਹਦੇ ਕੈਮਰੇ 'ਚ ਆਈ ਆ, ਉਹ ਮੂੰਹ ਬੰਨੇ ਆ ਸਾਰੇ ਇਹਨਾਂ ਨੇ ਚਾਰਾਂ ਨੇ।
ਕੀ ਨਾਮ ਹੈ ਭਾਜੀ ਆਪਣਾ?
ਭਾਜੀ, ਮੇਰਾ ਨਾਮ ਮਨਿੰਦਰ ਸਿੰਘ ਆ। ਮੈਂ ਇੱਥੇ ਰੈਗੂਲਰ ਕੱਪੜਾ ਲਗਾਉਂਦਾ ਆਪਣੇ ਦੋਸਤ ਦੇ ਨਾਲ, ਜਿੱਥੇ ਇਹਨਾਂ ਦੀ ਸ਼ੂਅ ਦੀ ਦੁਕਾਨ ਹੈ, ਅਤੇ ਮੈਂ ਰੈਗੂਲਰ ਦੀ ਤਰ੍ਹਾਂ 10 ਵਜੇ ਦੇ ਟਾਈਮਿੰਗ ਆ ਮੇਰੇ ਕੰਮ 'ਤੇ ਆਉਣ ਦੀ। ਮੈਂ ਜਦੋਂ ਆਇਆ ਤਾਂ ਸਾਹਮਣੇ ਬਾਹਰ ਸ਼ੀਸ਼ੇ ਦਾ ਮਿਰਰ ਪਿਆ ਸੀਗਾ। ਪਹਿਲਾਂ ਮੈਨੂੰ ਇੱਦਾਂ ਲੱਗਾ ਕੋਈ ਸ਼ੀਸ਼ਾ ਰੱਖ ਗਿਆ ਹੈ, ਪਰ ਜਦੋਂ ਮੈਂ ਸ਼ਟਰ ਦੇ ਤਾਲੇ ਦੇਖੇ, ਤਾਲੇ ਖੁੱਲ੍ਹੇ ਸੀਗੇ ਅਤੇ ਉਸ ਤੋਂ ਬਾਅਦ ਮੈਨੂੰ ਸ਼ੱਕ ਹੋਇਆ ਕਿ ਇਹ ਸ਼ਟਰ ਦੇ ਤਾਲੇ ਉੱਤੇ ਲੋਕ ਰੋਜ਼ ਲਾ ਕੇ ਜਾਂਦਾ ਇਹ ਮੁੰਡਾ, ਅਤੇ ਤਾਲੇ ਖੁੱਲ੍ਹੇ ਸੀਗੇ। ਫਿਰ ਮੈਂ ਇਹਨੂੰ ਘਰ ਜਾ ਕੇ ਇਨਫੋਰਮ ਕੀਤਾ, ਫਿਰ ਮੈਂ ਇਹਨੂੰ ਬੁਲਾ ਕੇ ਲੈ ਕੇ ਆਇਆ। ਫਿਰ ਅਸੀਂ ਸ਼ਟਰ ਚੱਕਿਆ, ਦੇਖਿਆ ਸ਼ੀਸ਼ਾ ਟੁੱਟਾ ਪਿਆ ਅਤੇ ਵਿੱਚ ਗੱਲਾ ਵੀ ਬਾਹਰ ਸੀਗਾ ਉੱਪਰ, ਕੈਸ਼ ਕੁਛ ਵੀ ਨਹੀਂ ਸੀ ਹੈਗਾ ਅਤੇ ਮਾਲ ਵੀ ਨਹੀਂ ਸੀ ਹੈਗਾ। ਅਤੇ ਬੜੀ ਮਾੜੀ ਗੱਲ ਹੈ, ਥਾਣਾ ਲਾਗੇ ਪੈਂਦਾ, ਉਸ ਦੇ ਬਾਵਜੂਦ ਵੀ ਚਾਰ ਪੰਜ ਦੁਕਾਨਾਂ 'ਤੇ ਇੱਦਾਂ ਦਾ ਹਾਦਸਾ ਹੋਇਆ।